ਅਕਾਲ ਜੀ। ਹੁਣੇ ਹੁਣ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਬੱਚੇ ਨੇ ਸੌ ਰੁਪਏ ਲਗਾ ਕੇ ਜਿੱਤ ਲਏ ਨੇ ਜੀ ਤਿੰਨ ਕਰੋੜ ਰੁਪਏ। ਕਿਵੇਂ ਜਿੱਤੇ ਨੇ, ਸਾਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼ ਹੈ, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਚੱਲਦਾ ਮੇਨ ਅਪਡੇਟ ਦੇ ਉੱਤੇ ਜੀ। ਤਾਂ ਤੁਸੀਂ ਦੇਖ ਸਕਦੇ ਹੋ ਜੀ, ਡ੍ਰੀਮ ਇਲੈਵਨ ਨੇ ਖੋਲ੍ਹੇ ਨੇ ਜੀ ਬੰਦ ਕਿਸਮਤ ਦੇ ਤਾਲੇ। ਸਿਰਫ ਸੌ ਰੁਪਏ ਲਗਾ ਕੇ ਨੌਜਵਾਨ ਨੇ ਜਿੱਤਣੇ ਨੇ ਜੀ ਤਿੰਨ ਕਰੋੜ ਰੁਪਏ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਕਹਿੰਦੇ ਨੇ ਜਦੋਂ ਪਰਮਾਤਮਾ ਦਿੰਦਾ ਤਾਂ ਛੱਪੜ ਪਾੜ ਕੇ ਦਿੰਦਾ। ਇਨਸਾਨ ਨੂੰ ਪਤਾ ਨਹੀਂ ਹੁੰਦਾ ਕਿ ਕਦੋਂ ਪਰਮਾਤਮਾ ਨੇ ਉਸਦੀ ਕਿਸਮਤ ਬਦਲ ਦੇਣੀ ਹੈ। ਅਜਿਹਾ ਹੀ ਤਹਿਸੀਲ ਸ਼੍ਰੀ ਅਨੰਦਪੁਰ ਸਾਹਿਬ ਦੇ ਹਿਮਾਚਲ ਬਾਰਡਰ ਤੇ ਸਥਿਤ ਪਿੰਡ ਜਡੋਰੀ ਦੇ ਇੱਕ ਸਧਾਰਨ ਪਰਿਵਾਰ ਨਾਲ ਹੋਇਆ, ਜਿਸ ਦਾ ਮੁਖੀ ਇੱਕ ਫੋਟੋਗ੍ਰਾਫਰ ਕੰਮ ਕਰਦਾ, ਪਰ ਉਸਦੇ ਮੁੰਡੇ ਨੇ ਸਿਰਫ ਸੌ ਰੁਪਏ 'ਚ ਡ੍ਰੀਮ ਇਲੈਵਨ ਗੇਮ ਰਾਹੀਂ ਤਿੰਨ ਕਰੋੜ ਰੁਪਏ ਜਿੱਤ ਲਏ ਨੇ। ਰਾਤੋਂ ਰਾਤ ਕਰੋੜਪਤੀ ਬਣੇ ਪਰਿਵਾਰ ਨੂੰ ਅਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ ਉਹ ਅਮੀਰ ਹੋ ਗਿਆ। ਬਾਰ੍ਹਵੀਂ ਕਲਾਸ 'ਚ ਪੜ੍ਹਨ ਵਾਲਾ ਗੌਰਵ ਰਾਣਾ, ਜਿਸ ਨੇ ਅਜੇ ਦਸ ਤੋਂ ਗਿਆਰਾਂ ਦਿਨ ਪਹਿਲਾਂ ਹੀ ਡ੍ਰੀਮ ਇਲੈਵਨ ਦੇ ਖੇਡਣਾ ਸ਼ੁਰੂ ਕੀਤਾ ਸੀ, ਨੌਜਵਾਨ ਨੇ ਕਰੋੜਾਂ ਰੁਪਏ ਵਾਲੀ ਗੇਮ 'ਚ ਪਹਿਲਾ ਰੈਂਕ ਹਾਸਲ ਕੀਤਾ ਹੈ। ਲਗਭਗ ਤਿੰਨ ਕਰੋੜ ਇਨਾਮ ਵਜੋਂ ਮਿਲੇ ਨੇ। ਗੌਰਵ ਰਾਣਾ ਦਾ ਪਰਿਵਾਰ ਇੱਕ ਸਧਾਰਨ ਪਰਿਵਾਰ ਹੈ, ਹਿਮਾਚਲ ਦੇ ਪਿੰਡ ਜਡੌਰੀ ਵਿੱਚ ਰਹਿੰਦਾ ਹੈ। ਉਸਦੇ ਪਿਤਾ ਫੋਟੋਗ੍ਰਾਫਰ ਨੇ, ਇਸ ਕਿੱਤੇ ਨਾਲ ਘਰ ਦਾ ਰੋਜ਼ ਜਿਹੜਾ ਗੁਜ਼ਰ ਬਸਰ ਹੁੰਦਾ ਹੈ, ਪਰ ਹੁਣ ਪਰਿਵਾਰ ਬਹੁਤ ਖੁਸ਼ ਨਜ਼ਰ ਆ ਰਿਹਾ ਹੈ। ਪਰਿਵਾਰ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ, ਉਹਨਾਂ ਨੂੰ ਸਾਰੇ ਪਾਸਿਓਂ ਵਧਾਈਆਂ ਵੀ ਮਿਲ ਰਹੀਆਂ ਨੇ ਜੀ। ਡ੍ਰੀਮ ਇਲੈਵਨ ਇੱਕ ਗੇਮ ਐਪ ਹੈ, ਜਿਸ ਦੇ ਵਿੱਚ ਕ੍ਰਿਕਟ ਤੋਂ ਲੈ ਕੇ ਬਹੁਤ ਸਾਰੇ ਮੈਚ ਖੇਡੇ ਜਾਂਦੇ ਨੇ, ਜਿਸ ਦੇ ਵਿੱਚ ਤੁਸੀਂ ਪੈਸਾ ਲਗਾ ਕੇ ਜਿੱਤ ਸਕਦੇ ਹੋ। ਪਰ ਅਸੀਂ ਤੁਹਾਨੂੰ ਇੱਕ ਪਰਸੈਂਟ ਵੀ ਆਏਂ ਨਹੀਂ ਕਹਿ ਰਹੇ ਵੀ ਤੁਸੀਂ ਵੀ ਇਸ ਗੇਮ ਨੂੰ ਖੇਲੋ। ਅਸੀਂ ਤੁਹਾਨੂੰ ਕਹਿੰਦੇ ਹਾਂ, ਜੇ ਤੁਹਾਨੂੰ ਨੌਲੇਜ ਹੈ ਤਾਂ ਹੀ ਇਸ ਗੇਮ ਦੇ ਵਿੱਚ ਪਾਓ ਜੀ। ਕਿਸੇ ਤਰ੍ਹਾਂ ਦੀ ਅਪਡੇਟ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।